ਆਨੇ ਪਏ ਆ ਉੱਪਰ ਦੀ ਘੁੰਮ ਕੇ ਬਈ ਤੁਸੀਂ ਨਾ ਵੇਟ ਕਰੋ। ਅਸੀਂ ਉੱਥੇ ਸੈਣੀ ਹਸਪੀਟਲ ਮੂਹਰੇ ਵੇਟ ਕਰਦੇ ਰਹੇ ਉਹਨਾਂ ਦੀ, ਤੇ ਉਹ ਜਦੋਂ ਘਰੇ ਗਏ ਤਾਂ ਅਸੀਂ ਨਾ ਉਹਨਾਂ ਨੇ ਸਾਨੂੰ ਉੱਥੇ ਵੀ ਨਹੀਂ ਦੱਸਿਆ ਵੀ ਡੈੱਡ ਹੋਈ ਆ। ਮੈਂ ਅਸੀਂ ਪੁੱਛੀ ਜਾਂਦੇ ਵੀ ਕੁੜੀ ਠੀਕ ਆ, ਕੁੜੀ
ਮਰੀ ਦਾ ਨਹੀਂ ਦੱਸਿਆ।
ਆ ਗਏ, ਕੋਈ ਨਹੀਂ, ਇੱਕ Minute sir.
ਠੀਕ ਆ। ਅਸੀਂ ਪੁੱਛੀ ਜਾਂਦੇ ਵੀ ਕੁੜੀ ਠੀਕ ਆ।
ਗੁੜੀਆ ਦੀ ਜਿਹੜੀ ਉਮਰ ਸੀਗੀ, ਉਹ ਕਿੰਨੇ ਸਾਲ ਦੀ ਸੀ?
ਉੱਨੀਵਾਂ ਸਾਲ ਲੱਗਿਆ ਹੋਇਆ ਸੀ ਉਹਨੂੰ।
ਅੱਛਾ ਜੀ।
ਹਾਂਜੀ, ਤੇ ਉਹ ਜਦੋਂ ਅਸੀਂ ਉੱਥੇ ਗਏ ਤੇ ਮੁੰਡੇ ਨੇ ਕਿਹਾ ਵੀ ਕਿੱਥੇ ਆ ਕੁੜੀ, ਤੇ ਉਹਨਾਂ ਨੇ ਉਹਦਾ ਵਿਹੜਾ ਦੇ ਉੱਤੇ ਉਧਰਲੇ ਪਾਸੇ ਕਹਿੰਦੇ ਅਸੀਂ ਗੇਟ ਨਹੀਂ ਖੋਲਦੇ ਹੈਗੇ। ਉਧਰਲੇ ਪਾਸੇ ਉਹਨਾਂ ਨੇ ਪਾਈ ਹੋਈ ਸੀ ਮੰਜੇ ਦੇ ਉੱਤੇ, ਤੇ ਏਦਾਂ ਮਤਲਬ ਰੱਸੀ ਵੀ ਉੱਥੇ ਇੱਕ ਟਾਕੀ ਤੇ ਲੱਸੀ ਵੀ ਰੱਸੀ ਵੀ ਲਟਕਦੀ ਸੀ।
ਮੂੰਹ ਢੱਕਿਆ, ਸਾਰਾ ਸਰੀਰ ਢੱਕਿਆ ਹੋਇਆ ਸੀਗਾ ਜੀ, ਸਾਰਾ ਸਰੀਰ ਢੱਕਿਆ ਹੋਇਆ ਸੀਗਾ। ਜਦੋਂ ਮੈਂ ਮੌਕੇ ਤੇ ਦੇਖਿਆ ਤਾਂ ਉਹਦੀਆਂ ਅੱਖਾਂ ਵੀ ਕਾਲੀਆਂ ਹੋਈਆਂ ਪਈਆਂ ਸੀਗੀਆਂ, ਪੂਰੀ
ਉਦੋਂ ਕੁੜੀ ਉਦੋਂ ਕੁੜੀ ਉਦੋਂ ਬੋਲਦੀ ਸੀ ਕੁੜੀ ਜਾਂ
ਨਹੀਂ ਨਹੀਂ, ਡੈਡ ਸੀਗੀ ਕੁੜੀ ਤਾਂ, ਠੰਡੀ ਹੋਈ ਪਈ ਸੀ।
ਮਰੀ ਹੋਈ ਸੀ ਭਾਜੀ, ਪੂਰੀ ਡੈਥ ਪੂਰੀ ਹੋਈ ਪਈ ਸੀ, ਪੂਰਾ ਸਰੀਰ ਕਮ ਐਨ ਠੰਡਾ ਸੀਗਾ ਜੀ
ਹਾਂਜੀ,
ਕੋਈ ਉਹਦੇ ਉਹਦੇ ਨਿਸ਼ਾਨ ਕੋਈ ਕਿਤੇ?
ਪੂਰਾ। ਨਿਸ਼ਾਨ ਉਹਦੇ ਮੈਂ ਨਾ ਅੱਖਾਂ ਤੇ ਡਾਰਕ ਜਿੱਦਾਂ ਕਾਲਾ ਹੋ ਗਿਆ ਹੁੰਦਾ, ਜਿੱਦਾਂ ਕਾਫੀ ਟਾਈਮ ਦੀ ਲਾਸ਼ ਪਈ ਹੁੰਦੀ ਨਾ,
ਉਹਦਾ ਹਨੇਰਾ ਸੀਗਾ ਜੀ। ਆਹ ਚੀਜ਼ਾਂ ਦੇ ਅੰਦਰਲੇ ਪਾਸੇ ਨਾ ਕਾਲਾ ਮਤਲਬ ਫਿਰ ਗਿਆ ਸੀਗਾ।
ਤੁਹਾਡਾ ਤੁਹਾਡਾ ਨਾਮ ਕੀ ਹੈ?
ਕਾਲਾ ਫਿਰ ਗਿਆ ਸੀਗਾ ਜੀ।
ਮੇਰਾ ਨਾਂ ਆਸ਼ਾ ਰਾਣੀ ਆ ਜੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਬਲਾਚੌਰ ਦੇ ਰਹਿਣ ਵਾਲੇ ਆ ਜੀ।
ਤੁਹਾਡੀ ਕੀ ਲੱਗਦੀ ਕੁੜੀ?
ਮੇਰੀ ਬੇਟੀ ਆ ਜੀ। ਮੁਸਕਾਨ ਆ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਸੰਜੀਵ ਕੁਮਾਰ ਹੈ।
ਹਾਂਜੀ, ਤੁਸੀਂ ਕੀ ਲੱਗਦੇ ਹੋ ਲੜਕੀ ਦੇ?
ਮੇਰੀ ਬੇਟੀ ਨੂੰ ਮੈਨੂੰ ਸਾਨੂੰ ਇਨਸਾਫ ਚਾਹੀਦਾ ਆ।
ਮੈਂ ਬੇਟੀ ਹੈ।
ਅੱਛਾ ਜੀ।
ਸਾਨੂੰ ਇਹਨਾਂ ਦਾ ਫੋਨ ਆਇਆ ਪੰਜ ਕੁ ਵਜੇ ਤੇ ਫਿਰ ਸਾਨੂੰ ਘਰਦਿਆਂ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਕੁੜੀ ਉੱਥੇ ਰਾਹੋਂ ਪਹੁੰਚੀ ਹੋ ਆ।
ਪੈਰਾਂ 'ਚ ਜੁੱਤੀ ਸੀ ਉਹਦੀ, ਜੁੱਤੀ ਕਿੱਟ ਦੇ ਵਿੱਚ ਸੀਗੀ ਉਹਦੀ ਜਿਹੜੀ ਲੈ ਕੇ ਆਈ ਸੀਗੀ। ਹਾਂਜੀ, ਤੇ ਬਾਕੀ ਉਹਦੇ ਕੱਪੜੇ ਆ ਨਾ, ਜਦੋਂ ਅਸੀਂ ਉਹ ਮੁੰਡਿਆਂ ਨੇ ਜੋ ਗੱਡੀ ਦੇ ਵਿੱਚ ਲੱਦੀ ਆ ਤੇ ਉਹ ਮਤਲਬ ਉਹ ਕਿਆ ਕਹਿੰਦੇ ਆ, ਬਲੀਡਿੰਗ ਹੁੰਦੀ ਸੀ।
ਮੈਂ ਕਿਹਾ ਵੀ ਰਾਹੋਂ ਵੀ ਕੁੜੀ ਰਾਹੋਂ ਕੀ ਕਰਨ ਗਈ ਆ। ਫਿਰ ਮੈਂ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਪੁੱਤ ਦੁਕਾਨ ਬੰਦ ਕਰ ਵੀ ਗੱਡੀ ਕੱਢ, ਅਸੀਂ ਰਾਹੋਂ ਨੂੰ ਆਏ। ਫਿਰ ਅਸੀਂ ਫੋਨ ਕੀਤਾ ਇਹਨਾਂ ਨੂੰ ਦੁਬਾਰਾ, ਇਹਨਾਂ ਨੇ ਕਹਿੰਦੇ ਵੀ ਸੈਣੀ ਦੇ ਆ ਹਸਪਤਾਲ।
ਇੱਕ ਮਿੰਟ, ਆ ਗਏ।
ਸਾਡੇ ਕੋਲ ਇੱਕ ਰਿਕਾਰਡਿੰਗ ਵੀ ਪਈ ਆ, ਉਸ ਰਿਕਾਰਡਿੰਗ ਦੇ ਵਿੱਚ ਬੋਲਿਆ ਵੀ ਆ ਵੀ ਕੁੜੀ ਬੈਠੀ ਹੋਈ ਆ, ਬੋਲਦੀ ਨਹੀਂ ਹੈਗੀ।
ਬੋਲਦੇ।
ਰਿਕਾਰਡਿੰਗ ਨਹੀਂ ਯਕੀਨ ਆ, ਮੈਂ ਰਿਕਾਰਡਿੰਗ ਸੁਣਾ ਵੀ ਦਿੰਦੇ ਆ ਜੀ।
ਉਹ ਮੇਰੇ ਦੂਜੇ ਬੇਟੇ ਨੇ ਫੋਨ ਕੀਤਾ ਉਹਨਾਂ ਨੂੰ।
ਚਲੋ ਕੋਈ ਨਹੀਂ, ਡਿਪਟੀ ਸਾਹਿਬ ਆ ਗਏ ਆਪਾਂ ਸੱਦਿਆ ਉਹਨਾਂ ਨੂੰ।
ਬੈਟਰੀ ਰਿਕਾਰਡਿੰਗ ਕਿੱਥੇ? ਉਹ ਕਹਿੰਦੀ ਕੱਲਾ
ਬੀਤੀ ਰਾਤ ਕਸਬਾ ਰਾਹੋਂ ਵਿੱਚ ਲੱਗਾ ਧਰਨਾ। ਸੂਤਰਾਂ ਦੇ ਹਵਾਲੇ ਤੋਂ ਖਬਰ ਮੁਤਾਬਕ ਬਲਾਚੌਰ ਦੀ ਉੱਨੀ ਕੁ ਸਾਲਾ ਲੜਕੀ, ਜੋ ਬਲਾਚੌਰ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ, ਜਦੋਂ ਘਰ ਨਹੀਂ ਪਹੁੰਚੀ ਤਾਂ ਲੜਕੀ ਦੇ ਪਰਿਵਾਰ ਵਾ- ਪਰਿਵਾਰ ਵਾਲਿਆਂ ਨੇ ਫੋਨ ਕੀਤਾ। ਇਹ ਤੇ ਹੈ ਹੀ, ਜਦੋਂ ਬੱਚਾ ਕਿਤੇ ਕੰਮ ਕਰਨ ਜਾਵੇ ਤਾਂ ਕਾਫੀ ਲੇਟ ਹੋ ਜਾਵੇ ਤੇ ਉਹ ਘਰ ਨਾ ਪਹੁੰਚੇ ਤੇ ਘਰ ਵਾਲਿਆਂ ਦਾ ਫਿਕਰਮੰਦ ਹੋਣਾ ਲਾਜ਼ਮੀ ਹੀ ਹੈ। ਜਦੋਂ ਉਹ ਲੜਕੀ ਜੋ ਬਿਊਟੀ ਪਾਰਲਰ 'ਚ ਕੰਮ ਕਰਦੀ ਹੈ, ਉਹ ਵਾਪਸ ਘਰ ਨਹੀਂ ਪਹੁੰਚੀ ਤਾਂ ਉਹਨਾਂ ਨੇ ਲੜਕੀ ਨੂੰ ਫੋਨ ਲਾਇਆ। ਜਿਹੜੇ ਲੜਕੀ ਦੇ ਪਰਿਵਾਰ ਵਾਲੇ ਆ, ਉਹਨਾਂ ਨੇ ਫੋਨ ਕੀਤਾ। ਜਿਹੜਾ ਉਹ ਲੜਕੀ ਦੇ ਪਰਿਵਾਰ ਵਾਲਿਆਂ ਨੇ ਫੋਨ ਕੀਤਾ, ਉਹ ਲੜਕੀ ਨੇ ਨਹੀਂ ਚੱਕਿਆ, ਬਲਕਿ ਕਿਸੇ ਹੋਰ ਔਰਤ ਨੇ ਉਸ ਫੋਨ ਨੂੰ ਚੁੱਕਿਆ ਤੇ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਲੜਕੀ ਸਾਡੀ ਕਿੱਥੇ ਹੈ, ਤਾਂ ਉਹ ਜੋ ਔਰਤ ਨੇ ਜਵਾਬ ਦਿੱਤਾ, ਉਸਨੇ ਕਿਹਾ ਕਿ ਤੁਹਾਡੀ ਲੜਕੀ ਸੈਣੀ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਉਸਦੀ ਸਿਹਤ ਖਰਾਬ ਹੈ। ਤਾਂ ਪਰਿਵਾਰ ਵਾਲਿਆਂ ਨੂੰ ਤੇ ਚਿੰਤਾ ਹੋਣੀ ਹੀ ਸੀਗੀ ਕਿ ਜਿਨ੍ਹਾਂ ਨੂੰ ਇਹ ਪਤਾ ਲੱਗੇ ਕਿ ਲੜਕੀ ਕੰਮ ਕਿੱਥੇ ਕਰਦੀ ਆ, ਤੇ ਚਲੇ ਰਾਹੋਂ ਵਿੱਚ ਕਿਸ ਤਰ੍ਹਾਂ ਪਹੁੰਚ ਗਈ ਔਰ ਕੀ ਕਾਰਨ ਹੋਏਗਾ। ਪਰਿਵਾਰ ਵਾਲੇ ਇਕੱਠੇ ਹੋਏ ਤੇ ਰਾਹੋਂ ਵਿੱਚ ਸੈਣੀ ਹਸਪਤਾਲ ਦੇ ਵਿੱਚ ਪਹੁੰਚ ਗਏ। ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈਗੀ ਆ, ਉਸ ਦੇ ਮੁਤਾਬਕ ਹੀ ਅਸੀਂ ਇਹ ਕਹਿ ਰਹੇ ਹੈਗੇ ਆ। ਜਦੋਂ ਲੜਕੀ ਵਾਲੇ ਸੈਣੀ ਹਸਪਤਾਲ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਦੇਖਿਆ ਕਿ ਸਾਡੀ ਲੜਕੀ ਤਾਂ ਜਿਹੜੀ ਆ ਸੈਣੀ ਹਸਪਤਾਲ ਦੇ ਵਿੱਚ ਹੈ ਹੀ ਨਹੀਂ ਹੈਗੀ, ਤੇ ਉਹ ਫਿਕਰਮੰਦ ਹੋ ਗਏ, ਕਿਉਂਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਤੁਹਾਡੀ ਲੜਕੀ ਤੇ ਜਿਹੜਾ ਉਹਨੇ ਕੀਤਾ ਸੀ ਉਸ ਦੇ ਜਵਾਬ ਵਿੱਚ ਇਹ ਗੱਲ ਕਹੀ ਗਈ ਸੀ ਕਿ ਸੈਣੀ ਹਸਪਤਾਲ ਦੇ ਵਿੱਚ ਦਾਖਲ ਹੈ। ਜਦੋਂ ਸੈਣੀ ਹਸਪਤਾਲ ਦੇ ਵਿੱਚ ਉਹ ਲੜਕੀ ਨਹੀਂ ਪਾਈ ਗਈ ਤਾਂ ਉਹਨਾਂ ਨੂੰ ਫਿਕਰ ਤਾਂ ਹੋਣਾ ਹੀ ਸੀ ਕਿ ਲੜਕੀ ਸਾਡੀ ਆਖਰ ਗਈ ਤਾਂ ਗਈ ਕਿੱਥੇ। ਇਹ ਬਾਕੀ ਦੀ ਰਿਪੋਰਟ ਤੁਸੀਂ ਜਿਹੜੀ ਆ ਉਹਨਾਂ ਦੇ ਜੋ ਪਰਿਵਾਰ ਵਾਲੇ ਕਹਿ ਰਹੇ ਆ ਉਸ ਦੇ ਵਿੱਚ ਹੀ ਸੁਣ ਲਵੋਗੇ ਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਉਹਨਾਂ ਨੇ ਕੀ ਗੱਲ ਕਹੀ ਹੈਗੀ ਆ। ਔਰ ਮੌਕੇ ਦੇ ਉੱਪਰ ਹੀ ਉੱਥੇ ਜਦੋਂ ਧਰਨਾ ਲੱਗਾ ਹੋਇਆ ਸੀ, ਠੀਕ ਹੈ ਜੀ, ਉਹ ਧਰਨਾ ਪਰਿਵਾਰ ਵਾਲਿਆਂ ਨੂੰ ਫਿਕਰਮੰਦ ਸਨ ਤੇ ਅਕਸਰ ਇਹ ਭਾਣਾ ਵਾਪਰਿਆ ਤੇ ਕਿਸ ਤਰ੍ਹਾਂ ਵਾਪਰ ਗਿਆ ਹੈਗਾ ਆ। ਤੇ ਜਦੋਂ ਧਰਨਾ ਲੱਗਾ ਹੋਇਆ ਸੀ, ਸਾਨੂੰ ਵੀ Nawanshahr Doaba YouTube channel ਨੂੰ ਫੋਨ ਆਇਆ ਸੀ, ਕਿਉਂਕਿ ਦੇਰ ਰਾਤ ਸੀ, ਇਸ ਕਰਕੇ ਅਸੀਂ ਉੱਥੇ ਉਸ ਵਕਤ ਮੌਕੇ ਤੇ ਤੇ ਨਹੀਂ ਜਾ ਸਕੇ। ਸਾਡੇ ਸੰਬੰਧਿਤ ਪੱਤਰਕਾਰ ਜ਼ਰੂਰ ਪਹੁੰਚੇ ਤੇ ਮੌਕੇ ਤੇ ਡੀਐਸਪੀ ਸ੍ਰੀ ਰਾਜਕੁਮਾਰ ਜੀ ਪਹੁੰਚੇ। ਉਹਨਾਂ ਨੇ ਕਿਹਾ ਕਿ ਇਹ ਜੋ ਵੀ ਕੁਝ ਹੋਇਆ ਹੈ, ਮਾਮਲੇ ਦੀ ਗਹਿਰਾਈ ਤੱਕ ਅਸੀਂ ਜਾਂਚ ਕਰਾਂਗੇ ਤੇ ਜਿਨ੍ਹਾਂ ਨੇ ਵੀ ਜੋ ਕੁਝ ਵੀ ਕੀਤਾ ਹੈ ਉਸ ਦੀ ਜਾਂਚ ਕਰਾਂਗੇ, ਕਾਰਵਾਈ ਪੂਰੀ ਤਰ੍ਹਾਂ ਕਰਾਂਗੇ। ਪਰਿਵਾਰ ਵਾਲਿਆਂ ਨੂੰ ਉਹਨਾਂ ਨੇ ਭਰੋਸਾ ਦਿੱਤਾ ਕਿ ਤੁਸੀਂ ਬੇਫਿਕਰ ਹੋ ਜਾਓ, ਅਸੀਂ ਜਿਹੜੇ ਵੀ ਕੋਈ ਦੋਸ਼ੀ ਹੋਣਗੇ ਉਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ। ਡੀਐਸਪੀ ਸਾਹਿਬ ਵੱਲੋਂ ਇਹ ਉਹਨਾਂ ਨੂੰ ਭਰੋਸਾ ਦਿੱਤਾ ਗਿਆ। ਬਾਕੀ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਕੀ ਕਿਹਾ ਗਿਆ, ਕੀ ਗੱਲਬਾਤ ਹੋਈ। Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਲਵੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਆਓ ਦੇਖਦੇ ਹਾਂ ਪੂਰੀ ਖਬਰ।
ਉਹਨਾਂ ਨੂੰ ਉਹਨਾਂ ਨੂੰ ਅਹ, ਭਜਨੋਂ ਦੇ ਘਰੇ ਲਾਸ਼ ਪਈ ਸੀ ਤੇ ਮੰਜੇ ਤੇ ਪਈ ਹੋਈ ਸੀਗੀ। ਮੇਰੀ ਮਦਰ ਨੂੰ ਕਾਲ ਆਈ ਵੀ ਕੁੜੀ ਤੁਹਾਡੀ ਬਚਣੀ ਨਹੀਂ ਹੈਗੀ ਤੇ ਕੁੜੀ ਮਰਨੇ ਦੇ ਹਾਲਾਤ ਮਰ ਮਰੇ ਗਈ, ਇੱਕ ਤਰ੍ਹਾਂ ਦੀ ਡੈਥ ਹੀ ਹੋ ਗਈ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਕੁੜੀ ਰਾਹੋਂ ਆ?
ਕਾਲ ਕਾਲ ਆਈ ਸੀ, ਅਸੀਂ ਕਾਲ ਕਰੀ ਸੀ ਨਾ, ਉਹਨਾਂ ਨੇ ਕਾਲ ਚੱਕ ਲਈ,
ਹਾਂਜੀ, ਮੈਂ ਕਾਲ ਕੀਤੀ ਸੀ।
ਕੁੜੀ ਤੁਹਾਨੂੰ ਦੱਸ ਕੇ ਆਈ ਘਰ ਕੀ ਰਾਹੋਂ
ਪਾਸਵਰਡ ਲੱਗਿਆ ਹੋਇਆ ਸੀ।
ਨਹੀਂ।
ਚੱਲੀ ਆ?
ਪਾਰਲਰ ਪਾਰਲਰ ਗਈ ਹੋਈ ਸੀਗੀ ਸਿਸਟਰ ਮੇਰੀ ਜੀ।
ਪਾਰਲਰ ਤੋਂ ਆ ਗਈ ਆ।
ਹਾਂ।
ਪਾਰਲਰ ਤੋਂ ਆਈ ਹੈ ਪਾਰਲਰ ਬਲਾਚੌਰ ਸੀਗਾ ਜੀ।
ਪਾਰਲਰ ਕਿੱਥੇ ਸੀਗਾ?
ਬਲਾਚੌਰ ਪਾਰਲਰ ਕੰਮ ਕਰਦੀ
ਹਾਂ।
ਜੀ ਹਾਂਜੀ।
ਤੇ ਰਾਹੋਂ ਤੁਹਾਡੀ ਰਿਸ਼ਤੇਦਾਰੀ ਸੀ?
ਤੁਹਾਨੂੰ
ਨਹੀਂ।
ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਤੁਹਾਨੂੰ ਪਤਾ ਕਿ ਕੁੜੀ ਰਾਹੋਂ ਆਈ ਹੈ?
ਤੇ ਰਾਹੋਂ
ਨਹੀਂ।
ਨਹੀਂ, ਸਾਨੂੰ ਨਹੀਂ ਪਤਾ ਸੀਗਾ ਜੀ।
ਤੁਹਾਨੂੰ ਕੋਈ ਪਤਾ ਕਿੱਦਾਂ ਲੱਗਾ? ਇੱਕ ਮਿੰਟ, ਤੁਸੀਂ ਫੋਨ ਕੀਤਾ, ਤੁਹਾਨੂੰ ਫੋਨ ਤੋਂ ਪਤਾ ਲੱਗਾ?
ਅਸੀਂ ਪੌਣੇ ਤਿੰਨ ਵਜੇ ਵੀ ਕਾਲ ਕਰੀ ਸੀ ਮੇਰੇ ਪਾਪਾ ਨੇ, ਮੇਰੇ ਫਾਦਰ ਸਾਹਿਬ ਨੇ, ਮੇਰੇ ਫਾਦਰ ਸਾਹਿਬ ਨੇ ਵੀ ਕਾਲ ਕਰੀ ਆ ਵੀ
ਨਹੀਂ ਜੀ, ਮੈਂ ਕੀਤਾ ਸੀਗਾ ਫੋਨ, ਮੈਂ ਕਿਹਾ ਅਜੇ ਘਰੇ ਨਹੀਂ ਆਈ, ਪੰਜ ਵਜੇ ਆ। ਬਈ ਚਲੋ ਮੈਂ ਨਾ ਉਹਨੂੰ ਅੱਜ ਵੀ ਪਹਿਲਾਂ ਫੋਨ ਕਰ ਲੈਂਦੀ ਆ, ਬਈ ਚਲੋ ਸਾਢੇ ਚਾਰ ਵਾਲੀ ਬੱਸ ਜਾਂਦੀ ਆ, ਵੀ ਉਹ ਆਈ ਨਹੀਂ ਅੱਜ ਹੈਗੀ।
ਮੇਰੀ ਮਦਰ ਨਾਲ ਗੱਲ ਹੋਈ।
ਤੇ ਮੈਂ ਕਿਹਾ ਮੈਂ ਫੋਨ ਕਰਕੇ ਪੁੱਛਦੀ ਆ ਵੀ ਕੋਈ ਚੀਜ਼ ਮੰਗਾਉਣੀ ਹੁੰਦੀ ਹੈ ਤਾਂ ਦੱਸ ਦਿੰਦੀ ਆ। ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਅੱਗੇ ਭਜਨ ਨੇ ਚੱਕਿਆ ਤੇ ਕਹਿੰਦੀ ਤੁਹਾਡੀ ਲੜਕੀ ਦਾ ਫੋਨ, ਕਹਿੰਦੀ ਤੁਸੀਂ ਕੌਣ ਬੋਲਦੇ? ਮੈਂ ਕਿਹਾ ਜੀ ਮੈਂ ਉਹਨਾਂ ਦੀ ਮਦਰ ਬੋਲਦੀ ਆ। ਕਹਿੰਦੀ ਤੁਹਾਡੀ ਲੜਕੀ ਜੀ ਕਹਿੰਦੀ ਰਾਹੋਂ ਆ, ਬਈ ਏਦਾਂ ਦਾ ਕਰਕੇ ਬਈ ਉਹ ਬੇਹੋਸ਼ ਹੋ ਗਈ ਸੀਗੀ ਤੇ ਉਹ ਨਾ ਗਿਰ ਗਈ ਜੀ, ਅਸੀਂ ਉਹਨੂੰ ਹਸਪੀਟਲ ਲੈ ਕੇ ਗਏ ਆ ਵੀ ਸੈਣੀ ਹਸਪੀਟਲ, ਬਈ ਤੁਸੀਂ ਨਾ ਉੱਥੇ ਆ ਜਾਓ। ਤੇ ਮੈਂ ਨਾ ਘਰਦਿਆਂ ਨੂੰ ਜਦੇ ਉਹ ਉਸੇ ਵੇਲੇ ਸੁੱਤੇ ਪਏ ਸੀ, ਜਰਾ ਘਰ ਰੈਸਟ ਕਰਨ ਆਏ ਹੋਏ ਸੀਗੇ ਦੁਕਾਨ ਤੋਂ, ਤਾਂ ਮੈਂ ਘਰੇ ਆਈ, ਅਹ ਇਹਨਾਂ ਨੂੰ ਉਠਾ ਲਿਆ ਤਾਂ ਅਸੀਂ ਉਹਨੇ ਪਹਿਲੇ ਅਸੀਂ ਇੱਥੇ ਆ ਗਏ ਆ। ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਉਹ ਅਸੀਂ ਸੈਣੀ ਹਸਪੀਟਲ ਪਤਾ ਕੀਤਾ ਵੀ ਸਾ ਕੋਈ ਇੱਥੇ ਕੋਈ ਮਤਲਬ ਐਡਮਿਟ ਕਰਾਇਆ ਆ ਵੀ ਕੋਈ ਦੁਪਹਿਰ ਦਾ ਵੀ ਦੋ ਵਜੇ ਦਾ ਉਹਨਾਂ ਨੇ ਟਾਈਮ ਦੱਸਿਆ, ਦੋ ਢਾਈ ਕੁ ਵਜੇ ਦਾ, ਵੀ ਕੁੜੀ ਦੋ ਢਾਈ ਕੁ ਵਜੇ ਦੀ ਬੇਹੋਸ਼ ਹੋਈ ਆ। ਸਾਡੇ ਤਾਂ ਆਪ ਹੋਸ਼ ਉੜੇ ਆ, ਬਈ ਅਸੀਂ ਤੁਹਾਨੂੰ ਫੋਨ ਲਾਣਾ ਸੀਗਾ ਵੀ ਅਸੀਂ ਤੁਹਾਨੂੰ ਕਿੱਦਾਂ ਲਾਵੇ, ਵੀ ਕੁੜੀ ਇਹ ਨਾ ਬੇਹੋਸ਼ ਮਿਲੀ ਆ ਸਾਨੂੰ, ਵੀ ਸਾਡੇ ਘਰੇ ਆ। ਸਾਨੂੰ ਜੀ ਅਸੀਂ ਅਸੀਂ ਫਿਰ
ਉਹਨਾਂ ਨੂੰ ਉਹਨਾਂ ਨੂੰ ਅਹ, ਭਜਨੋਂ ਦੇ ਘਰੇ ਲਾਸ਼ ਪਈ ਸੀ ਤੇ ਮੰਜੇ ਤੇ ਪਈ ਹੋਈ ਸੀਗੀ।
ਕਿਹਦੇ ਘਰ ਪਈ ਸੀ?
ਮੇਰੀ ਮਦਰ ਨੂੰ ਕਾਲ ਆਈ ਵੀ ਕੁੜੀ ਤੁਹਾਡੀ ਬਚਣੀ ਨਹੀਂ ਹੈਗੀ ਤੇ ਕੁੜੀ ਮਰਨੇ ਦੇ ਹਾਲਾਤ, ਮਰ ਮਰੇ ਗਈ, ਇੱਕ ਤਰ੍ਹਾਂ ਦੀ ਡੈਥ ਹੀ ਹੋ ਗਈ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਕੁੜੀ ਰਾਹੋਂ ਆ?
ਕਾਲ ਕਾਲ ਆਈ ਸੀ, ਅਸੀਂ ਕਾਲ ਕਰੀ ਸੀ ਨਾ, ਉਹਨਾਂ ਨੇ ਕਾਲ ਚੱਕ ਲਈ,
ਹਾਂਜੀ, ਮੈਂ ਕਾਲ ਕੀਤੀ ਸੀ।
ਕੁੜੀ ਤੁਹਾਨੂੰ ਦੱਸ ਕੇ ਆਈ ਘਰ ਕੀ ਰਾਹੋਂ
ਪਾਸਵਰਡ ਲੱਗਿਆ ਹੋਇਆ ਸੀ।
ਨਹੀਂ।
ਚੱਲੀ ਆ?
ਪਾਰਲਰ ਪਾਰਲਰ ਗਈ ਹੋਈ ਸੀਗੀ ਸਿਸਟਰ ਮੇਰੀ ਜੀ।
ਪਾਰਲਰ ਤੋਂ ਆ ਗਈ ਆ।
ਹਾਂ।
ਪਾਰਲਰ ਤੋਂ ਆਈ ਹੈ, ਪਾਰਲਰ ਬਲਾਚੌਰ ਸੀਗਾ ਜੀ।
ਪਾਰਲਰ ਕਿੱਥੇ ਸੀਗਾ?
ਬਲਾਚੌਰ ਪਾਰਲਰ ਕੰਮ ਕਰਦੀ ਸੀ।
ਹਾਂ।
ਜੀ ਹਾਂਜੀ।
ਅੱਛਾ, ਫਿਰ
ਤੇ ਰਾਹੋਂ ਤੁਹਾਡੀ ਰਿਸ਼ਤੇਦਾਰੀ ਸੀ?
ਨਹੀਂ।
ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਤੁਹਾਨੂੰ ਪਤਾ ਕਿ ਕੁੜੀ ਰਾਹੋਂ ਆਈ ਹੈ?
ਤੇ ਰਾਹੋਂ।
ਨਹੀਂ।
ਨਹੀਂ, ਸਾਨੂੰ ਨਹੀਂ ਪਤਾ ਸੀਗਾ ਜੀ।
ਤੁਹਾਨੂੰ ਕੋਈ ਪਤਾ ਕਿੱਦਾਂ ਲੱਗਾ? ਇੱਕ ਮਿੰਟ, ਤੁਸੀਂ ਫੋਨ ਕੀਤਾ, ਤੁਹਾਨੂੰ ਫੋਨ ਤੋਂ ਪਤਾ ਲੱਗਾ?
ਅਸੀਂ ਪੌਣੇ ਤਿੰਨ ਵਜੇ ਵੀ ਕਾਲ ਕਰੀ ਸੀ ਮੇਰੇ ਪਾਪਾ ਨੇ, ਮੇਰੇ ਫਾਦਰ ਸਾਹਿਬ ਨੇ, ਮੇਰੇ ਫਾਦਰ ਸਾਹਿਬ ਨੇ ਵੀ ਕਾਲ ਕਰੀ ਆ ਵੀ
ਨਹੀਂ ਜੀ, ਮੈਂ ਕੀਤਾ ਸੀਗਾ ਫੋਨ, ਮੈਂ ਕਿਹਾ ਅਜੇ ਘਰੇ ਨਹੀਂ ਆਈ, ਪੰਜ ਵਜੇ ਆ। ਬਈ ਚਲੋ ਮੈਂ ਨਾ ਉਹਨੂੰ ਅੱਜ ਵੀ ਪਹਿਲਾਂ ਫੋਨ ਕਰ ਲੈਂਦੀ ਆ, ਬਈ ਚਲੋ ਸਾਢੇ ਚਾਰ ਵਾਲੀ ਬੱਸ ਜਾਂਦੀ ਆ, ਵੀ ਉਹ ਆਈ ਨਹੀਂ ਅੱਜ ਹੈਗੀ।
ਮੇਰੀ ਮਦਰ ਨਾਲ ਗੱਲ ਹੋਈ।
ਤੇ ਮੈਂ ਕਿਹਾ ਮੈਂ ਫੋਨ ਕਰਕੇ ਪੁੱਛਦੀ ਆ ਵੀ ਕੋਈ ਚੀਜ਼ ਮੰਗਾਉਣੀ ਹੁੰਦੀ ਹੈ ਤਾਂ ਦੱਸ ਦਿੰਦੀ ਆ। ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਅੱਗੇ ਭਜਨ ਨੇ ਚੱਕਿਆ ਤੇ ਕਹਿੰਦੀ ਤੁਹਾਡੀ ਲੜਕੀ ਦਾ ਫੋਨ, ਕਹਿੰਦੀ ਤੁਸੀਂ ਕੌਣ ਬੋਲਦੇ? ਮੈਂ ਕਿਹਾ ਜੀ ਮੈਂ ਉਹਨਾਂ ਦੀ ਮਦਰ ਬੋਲਦੀ ਆ। ਕਹਿੰਦੀ ਤੁਹਾਡੀ ਲੜਕੀ ਜੀ ਕਹਿੰਦੀ ਰਾਹੋਂ ਆ, ਬਈ ਏਦਾਂ ਦਾ ਕਰਕੇ ਬਈ ਉਹ ਬੇਹੋਸ਼ ਹੋ ਗਈ ਸੀਗੀ ਤੇ ਉਹ ਨਾ ਗਿਰ ਗਈ ਜੀ, ਅਸੀਂ ਉਹਨੂੰ ਹਸਪੀਟਲ ਲੈ ਕੇ ਗਏ ਆ ਵੀ ਸੈਣੀ ਹਸਪੀਟਲ, ਬਈ ਤੁਸੀਂ ਨਾ ਉੱਥੇ ਆ ਜਾਓ। ਤੇ ਮੈਂ ਨਾ ਘਰਦਿਆਂ ਨੂੰ ਜਦੇ ਉਹ ਉਸੇ ਵੇਲੇ ਸੁੱਤੇ ਪਏ ਸੀ, ਜਰਾ ਘਰ ਰੈਸਟ ਕਰਨ ਆਏ ਹੋਏ ਸੀਗੇ ਦੁਕਾਨ ਤੋਂ, ਤਾਂ ਮੈਂ ਘਰੇ ਆਈ, ਅਹ ਇਹਨਾਂ ਨੂੰ ਉਠਾ ਲਿਆ ਤਾਂ ਅਸੀਂ ਉਹਨੇ ਪਹਿਲੇ ਅਸੀਂ ਇੱਥੇ ਆ ਗਏ ਆ। ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਉਹ ਅਸੀਂ ਸੈਣੀ ਹਸਪੀਟਲ ਪਤਾ ਕੀਤਾ ਵੀ ਸਾ ਕੋਈ ਇੱਥੇ ਕੋਈ ਮਤਲਬ ਐਡਮਿਟ ਕਰਾਇਆ ਆ ਵੀ ਕੋਈ ਦੁਪਹਿਰ ਦਾ ਵੀ ਦੋ ਵਜੇ ਦਾ ਉਹਨਾਂ ਨੇ ਟਾਈਮ ਦੱਸਿਆ, ਦੋ ਢਾਈ ਕੁ ਵਜੇ ਦਾ, ਵੀ ਕੁੜੀ ਦੋ ਢਾਈ ਕੁ ਵਜੇ ਦੀ ਬੇਹੋਸ਼ ਹੋਈ ਆ। ਸਾਡੇ ਤਾਂ ਆਪ ਹੋਸ਼ ਉੜੇ ਆ, ਬਈ ਅਸੀਂ ਤੁਹਾਨੂੰ ਫੋਨ ਲਾਣਾ ਸੀਗਾ ਵੀ ਅਸੀਂ ਤੁਹਾਨੂੰ ਕਿੱਦਾਂ ਲਾਵੇ, ਵੀ ਕੁੜੀ ਇਹ ਨਾ ਬੇਹੋਸ਼ ਮਿਲੀ ਆ ਸਾਨੂੰ, ਵੀ ਸਾਡੇ ਘਰੇ ਆ। ਸਾਨੂੰ ਜੀ ਅਸੀਂ ਅਸੀਂ ਫਿਰ।